ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ yaar malangi ਗੱਲਾਂ ਮਲੰਗੀ ਦੀਆਂ ਪ੍ਰੋਗਰਾਮ ਲੈ ਕੇ ਹਾਜ਼ਰ ਹੋਇਆ। ਅੱਜ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਇੱਕ ਵਧੀਆ ਰੱਬੀ ਰੂਹ ਦੇ ਮੈਂ ਦਰਸ਼ਨ ਕਰਾਉਣ ਜਾ ਰਿਹਾ। ਮਾਨਾ ਜੀ, ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੁਹਾਡਾ ਜੀ ਆਇਆਂ ਨੂੰ ਜੀ ਇਸ ਪ੍ਰੋਗਰਾਮ ਦੇ ਵਿੱਚ। ਹੋਰ ਬਾਈ ਜੀ, ਠੀਕ ਠਾਕ ਹੋ?
ਹਾਂਜੀ, ਬਹੁਤ ਵਧੀਆ।
ਮਾਨਾ ਜੀ ਬਾਰੇ ਮੈਂ ਦੱਸਣਾ ਚਾਹੁੰਦਾ, ਮਾਨਾ ਜੀ ਪ੍ਰੋਫੈਸ਼ਨਲ ਤੌਰ ਤੇ ਪਲੰਬਰ ਦਾ ਕੰਮ ਕਰਦੇ ਨੇ, ਪਰ ਨਾਲ ਨਾਲ ਆਯੁਰਵੈਦਿਕ ਦਵਾਈਆਂ ਦਾ ਵੀ ਕੰਮ ਕਰਦੇ ਨੇ, ਮ- ਮਤਲਬ ਕਿ ਕਿ ਵੈਦਗੀ ਦਾ ਵੀ ਕੰਮ ਕਰਦੇ ਨੇ। ਇਹ ਆਪਦੀਆਂ ਦਵਾਈਆਂ ਬਾਰੇ ਤੁਹਾਨੂੰ ਦੱਸਣਗੇ। ਮਾਨਾ ਜੀ, ਅੱਜ ਕਿਹੜਾ ਪ੍ਰੋਡਕਟ ਲੈ ਕੇ ਆਏ ਹੋ, ਦੱਸੋਗੇ ਸਾਡੇ ਅ, ਦਰਸ਼ਕਾਂ ਨੂੰ?
ਸਰ, ਆਪਾਂ ਤੇਜ਼ਾਬ ਤੇ ਮੰਨ ਲਓ ਕੰਮ ਕਰ ਰਹੇ ਹਾਂ, ਤੇਜ਼ਾਬ ਹੋ ਗਿਆ।
ਤੇਜ਼ਾਬ ਤੇ ਕੰਮ ਕਰ ਰਹੇ ਹੋ ਕਿ ਤੇਜ਼ਾਬ ਦੀ ਦਵਾਈ?
ਦਵਾਈ ਤੇ ਮੰਨ ਲਓ ਤੇਜ਼ਾਬ ਹੋ ਗਿਆ, ਰੇਤੇ ਤੋਂ ਅਲਰਜੀ ਵਗੈਰਾ, ਨਜ਼ਲਾ ਜ਼ੁਕਾਮ, ਛਿੱਕਾਂ ਵਗੈਰਾ ਆਉਂਦੀਆਂ ਨੇ, ਜਾਂ ਕਿਸੇ ਵੀ ਤਰ੍ਹਾਂ ਦੀ ਮੰਨ ਲਓ ਸਰੀਰ ਦੇ ਵਿੱਚ ਕੋਈ ਇਨਫੈਕਸ਼ਨ ਵਗੈਰਾ, ਮੰਨ ਲਓ ਉਹ ਉਹਦੀ ਆਪਾਂ ਦਵਾਈ ਦਿੰਦੇ ਹਾਂ, ਦੇਸੀ ਪ੍ਰੋਡਕਟ ਆਪ ਹੀ ਘਰੇ ਹੀ ਤਿਆਰ ਕਰਦੇ ਹਾਂ।
ਅੱਛਾ ਜੀ, ਪਿਓਰ ਦੇਸੀ ਹੈ?
ਹਾਂਜੀ, ਪਿਓਰ ਦੇਸੀ ਹੈ।
ਅੱਛਾ, ਕੋਈ ਇਹਦੇ ਵਿੱਚ ਕੈਮੀਕਲ ਜਾਂ ਐਲੋਪੈਥਿਕ ਮੈਡੀਸਨ ਦਾ ਮਿਸ਼ਰਣ ਕਿ ਨਹੀਂ ਕੀਤਾ ਹੋਇਆ?
ਨਹੀਂ ਨਹੀਂ, ਕੋਈ ਮੈਡੀਕਲ ਦਾ ਮਿਸ਼ਰ ਨਹੀਂ ਹੈਗਾ, ਕੋਈ ਕੈਮੀਕਲ ਪ੍ਰੋਡਕਟ।
ਉੱਚੀ ਬੋਲੋ ਥੋੜਾ ਜਿਹਾ, ਆਵਾਜ਼ ਨਾ।
ਪਿਓਰ ਦੇਸੀ ਹੈ, ਪਿਓਰ ਦੇਸੀ ਪ੍ਰੋਡਕਟ।
ਅੱਛਾ, ਤੇ ਬਾਕੀ ਮਾਨਾ ਜੀ, ਮੈਂ ਕਹਿਣਾ ਚਾਹੁੰਦਾ ਵੀ ਅੱਜ ਕੱਲ੍ਹ ਫੇਸਬੁੱਕ ਤੇ ਹੋਰ ਸੋਸ਼ਲ ਜਿਹੜੇ ਪਲੇਟਫਾਰਮ ਨੇ, ਉਹ ਤੇ ਹਰ ਇੱਕ ਵੈਦ ਬਣਿਆ ਫਿਰਦਾ, ਉਹ ਵਰਤੋਂ ਕਰ ਲਓ, ਉਹ ਕਰ ਲਓ, ਉਹ ਕਰ ਲਓ। ਤੁਸੀਂ ਉਹਨਾਂ ਵਾਂਗੂ ਕੋਈ ਐਡ ਕਿ ਨਹੀਂ ਕਰਨਾ ਚਾਹੁੰਦੇ ਵੀ ਯਾਰ ਵੀ ਮੇਰੀ ਮਸ਼ਹੂਰੀ ਹੋ ਜੇ ਵਿੱਚ, ਭਾਵੇਂ ਡੱਕਾ ਨਾ ਪਈ, ਕੱਖ ਨਾ ਪਾਈ?
ਨਹੀਂ ਨਹੀਂ, ਇਦਾਂ ਦਾ ਕੋਈ ਨਹੀਂ, ਆਪਾਂ ਨੂੰ ਰਿਜ਼ਲਟ ਆਉਣੇ ਚਾਹੀਦੇ। ਮੰਨ ਲਓ ਜਿਹੜਾ ਬੰਦਾ ਉਹ ਠੀਕ ਹੋਣਾ ਚਾਹੀਦਾ ਆਪਣੇ ਐਡ ਤੇ, ਜਾਂ ਆਪਾਂ ਨੂੰ ਪੈਸਿਆਂ ਦਾ ਕੋਈ ਇਦਾਂ ਦਾ ਕੋਈ ਲਾਲਚ ਨਹੀਂਗਾ। ਮੰਨ ਲਓ ਸਿਰਫ ਆਪਾਂ ਨੂੰ ਲੋਕਾਂ ਦਾ ਪਿਆਰ ਮਿਲਣਾ ਚਾਹੀਦਾ।
ਅੱਛਾ, ਪਿਆਰ ਨਾਲ ਢਿੱਡ ਭਰ ਜੂਗਾ?
ਪਿਆਰ ਨਾਲ ਢਿੱਡ ਭਰ ਜੂ, ਮੰਨ ਲਓ ਚਲੋ ਨਾਲ ਨਾਲ ਜਿੰਨਾ ਕੁ ਮਾਰਜਨ ਹੈਗਾ ਹਨਾ, ਲੋੜ ਅਨੁਸਾਰ ਉਹ ਚਾਹੀਦਾ ਹਨਾ।
ਅੱਛਾ, ਇਹ ਦਵਾਈ ਬਾਰੇ ਸਾਡੇ ਦਰਸ਼ਕਾਂ ਨੂੰ ਖੁੱਲ੍ਹ ਕੇ ਦੱਸੋ ਵੀ ਇਹਦੇ ਵਿੱਚ ਕੀ ਕੁਝ ਮਿਲਾਉਂਦੇ ਹੋ ਤੁਸੀਂ ਹਨਾ, ਵੀ ਅਹ, ਕੀ ਕੀ ਇਹ 'ਚ ਆਯੁਰਵੈਦਿਕ ਜਿਹੜੇ ਮੈਡੀਸਨ ਕਿਵੇਂ ਬਣਾਉਂਦੇ ਹੋ, ਕੀ ਕੀ ਇਹਦੇ ਵਿੱਚ ਜੜੀ ਬੂਟੇ ਪਾਉਂਦੇ ਹੋ, ਪਲੀਜ਼ ਖੁੱਲ੍ਹ ਕੇ ਦੱਸੋ ਸਾਡੇ ਦਰਸ਼ਕਾਂ
ਇਹਦੇ ਵਿੱਚ ਮੰਨ ਲਓ ਦੇਸੀ ਦਵਾਈਆਂ ਜਿਹੜੀਆਂ ਪ੍ਰੋਟੀਨ ਦੇ ਵਿੱਚ, ਮੰਨ ਲਓ ਸਬਜ਼ੀਆਂ ਦੇ ਵਿੱਚ, ਚਾਹ ਦੇ ਵਿੱਚ ਜੋ ਯੂਜ਼ ਕਰਦੇ ਆ।
ਕੁਝ ਕੁ ਦਵਾਈਆਂ ਨੂੰ ਦੱਸੋਗੇ?
ਹਾਡਾਂ ਵਗੈਰਾ ਹੋ ਗਈਆਂ ਹਨਾ, ਜਿਵੇਂ ਸੌਂਫ ਵਗੈਰਾ ਹੋ ਗਈ, ਦੇਸੀ ਚੀਜ਼ਾਂ ਇਹਦੇ ਵਿੱਚ ਮੰਨ ਲਓ ਯੂਜ਼ ਕਰਦੇ ਆ। ਇੰਗਲਿਸ਼ ਮੰਨ ਲਓ ਕੋਈ ਵੀ ਚੀਜ਼ ਨਹੀਂ ਇੱਦਾਂ ਦੀ, ਮੰਨ ਲਓ ਕੋਈ ਨਾ ਕੋਈ ਇਹਦਾ ਸਾਈਡ ਇਫੈਕਟ ਆ, ਕਿਸੇ ਦਾ ਕੋਈ ਨੁਕਸਾਨ ਨਹੀਂ ਇਹ ਚੀਜ਼ ਦਾ ਨਾ, ਕੋਈ ਵੀ ਹਰ ਇੱਕ ਬੰਦਾ ਇਸ ਨੂੰ ਯੂਜ਼ ਕਰ ਸਕਦਾ।
ਮੈਨੂੰ ਇਹ ਦੱਸੋ ਵੀ ਇਹ ਜਿਹੜਾ ਤੁਹਾਡਾ ਵੈਦਗੀ ਦਾ ਕੰਮ ਹੈ, ਇਹ ਕੋਈ ਅਮ, ਜੱਦੀ ਚੱਲਿਆ ਰਿਹਾ ਵੀ ਪਹਿਲਾਂ ਤੁਹਾਡੇ ਫਾਦਰ ਸਾਹਿਬ ਕੰਮ ਕਰਦੇ ਸੀ, ਇਹਦੇ ਬਾਅਦ ਬਾਅਦ ਤੁਸੀਂ, ਇਹਦੇ ਬਾਅਦ ਨਹੀਂ ਪਤਾ ਤੁਹਾਡੇ ਬੱਚੇ ਕਰਨਗੇ, ਇਹ ਕੋਈ ਅਹ, ਜੱਦੀ ਚੱਲਿਆ ਰਿਹਾ ਤੁਹਾਡਾ?
ਨਹੀਂ ਨਹੀਂ, ਜੱਦੀ ਕੋਈ ਨਹੀਂ ਚੱਲਿਆ ਰਿਹਾ। ਮੈਨੂੰ ਮੰਨ ਲਓ ਸ਼ੁਰੂ ਤੋਂ ਦਿੱਕਤ ਸੀ ਘੱਟੋ ਘੱਟ ਪੰਜ ਦਸ ਸਾਲਾਂ ਤੋਂ।
ਪੰਜ ਦਸ ਸਾਲਾਂ ਤੋਂ?
ਹਾਂਜੀ, ਤੇਜ਼ਾਬ ਬਣਦਾ ਸੀ, ਰੇਤੇ ਤੋਂ ਅਲਰਜੀ ਸੀ। ਮੰਨ ਲਓ ਜਦੋਂ ਵੀ ਖਾਣਾ ਖਾਂਦੇ ਸੀ, ਕੰਮ ਤੇ ਜਾਂਦੇ ਸੀ, ਮੰਨ ਲਓ ਉੱਥੇ ਰੇਤਾ ਵਗੈਰਾ ਚੜ ਜਾਂਦਾ ਸੀ, ਕੰਮ ਰੇਤੇ ਦਾ, ਤਾਂ ਉਲਟੀ ਆ ਜਾਂਦੀ ਸੀ।
ਉਲਟੀ ਆ ਜੀ।
ਤਾਂ ਚਾਰ ਪੰਜ ਸਾਲ ਏਦਾਂ ਹੀ ਕੰਮ ਕਰਿਆ, ਚਲੋ ਵੀ ਹੌਲੀ ਹੌਲੀ ਸੈਟਿੰਗ ਹੋ ਜੂ। ਮੰਨ ਲਓ ਤੇਜ਼ਾਬ ਦੀ ਦਵਾਈ ਵੀ ਕਈ ਵਾਰ ਕਹਿੰਦੇ ਸੀ ਤੁਸੀਂ ਕੈਪਸੂਲ ਲੈ ਲਓ, ਤਾਂ ਉਹ ਕਦੇ ਯੂਜ਼ ਨਹੀਂ ਕਰਿਆ ਸੀ, ਵਰਤਿਆ ਨਹੀਂ ਸੀ ਕੈਪਸੂਲ, ਵੀ ਨਹੀਂ ਆਪਾਂ ਤਾਂ ਇੱਕ ਦਵਾਈ ਸੀ ਬਣਾਉਣੀ ਆ ਵੀ ਮੁੜ ਕੇ ਕੋਈ ਵੀ ਦਿੱਕਤ ਨਹੀਂ ਹੋਣੀ, ਨਾ ਤੇਜ਼ਾਬ ਬਣਨਾ ਨਾ ਰੇਤੇ ਤੋਂ ਅਲਰਜੀ ਹੋਣੀ ਆ। ਤਾਂ ਮੈਂ ਡਾਕਟਰ ਸਾਹਿਬ ਕੋਲੇ ਗਿਆ, ਉਹ ਕਹਿੰਦੇ ਵੀ ਤੁਸੀਂ ਠੀਕ ਨਹੀਂ ਹੁੰਦੇ, ਤੁਸੀਂ ਆਪਦਾ ਕੰਮ ਛੱਡ ਦਿਓ।
ਅੱਛਾ।
ਹਾਂਜੀ।
ਤੇ ਮੈਂ ਕਿਹਾ ਕੋਈ ਗੱਲ ਨਹੀਂ ਡਾਕਟਰ ਸਾਹਿਬ, ਕੰਮ ਛੱਡ ਦਾਂਗੇ, ਪਰ ਹੁਣ ਅੱਜ ਤਾਂ ਨਹੀਂ ਛੱਡਿਆ ਜਾਂਦਾ, ਹੌਲੀ ਹੌਲੀ।
ਹੂੰ, ਜਵਾਕ ਵੀ ਪਾਲਣੇ ਨੇ।
ਤੇ ਹਾਂਜੀ ਹਾਂ, ਵੀ ਚਲੋ ਟਾਈਮ ਨਾਲ ਚੇਂਜ ਕਰ ਲਾਂਗੇ ਮੰਨ ਲਓ ਵਰਕ।
ਹੂੰ।
ਤੇ ਉਸ ਤੋਂ ਬਾਅਦ ਕੀ ਹੋਇਆ, ਮੈਂ ਡਾਕਟਰ ਸਾਹਿਬ ਨੂੰ ਕਹਿ ਕੇ ਆਇਆ ਸੀ ਕਿ ਮੈਂ ਇੱਕ ਇਹੋ ਜਿਹਾ ਪ੍ਰੋਡਕਟ ਬਣਾਉਣਾ ਕਿ ਮੁੜ ਕੇ ਜਿਹਨੂੰ ਤੇਜ਼ਾਬ ਬਣਦਾ ਤੇਜ਼ਾਬ ਵੀ ਸੈੱਟ ਹੋ ਜਾਊਗਾ ਤੇ ਰੇਤੇ ਤੋਂ ਅਲਰਜੀ ਵਗੈਰਾ ਵੀ।
ਹੂੰ। ਡਾਕਟਰ ਸਾਹਿਬ ਨੂੰ ਵੀ ਕਹਿ ਦਿੱਤਾ ਸੀ?
ਹਾਂਜੀ, ਤੇ ਵੀ ਮੈਂ ਇੱਦਾਂ ਦਾ ਪ੍ਰੋਡਕਟ ਬਣਾਉਣਾ ਤੇ ਵੀ ਇਹ ਤਾਂ ਹੋ ਹੀ ਨਹੀਂ ਸਕਦਾ ਵੀ ਦੁਨੀਆ 'ਤੇ ਇਹੋ ਜਿਹੀ ਕੋਈ ਚੀਜ਼ ਨਹੀਂ ਬਣੀ ਕਿ ਬੰਦਾ ਠੀਕ ਨਾ ਹੋਵੇ।
ਅੱਛਾ। ਠੀਕ ਨਾ ਹੋਵੇ, ਅੱਛਾ।
ਠੀਕ ਆ, ਤੇ ਉਸ ਤੋਂ ਬਾਅਦ ਡੇਢ ਦੋ ਸਾਲਾਂ ਬਾਅਦ ਮੰਨ ਲਓ ਇਹ ਪ੍ਰੋਡਕਟ ਮੇਰੇ ਧਿਆਨ 'ਚ ਆਇਆ। ਮੈਂ ਪ੍ਰੋਡਕਟ ਦੇਖ ਕੇ, ਪਹਿਲਾਂ ਮੈਂ ਕੰਪਨੀ 'ਚ ਕੰਮ ਕਰਦਾ ਰਿਹਾ, ਆਪਣਾ ਸ਼ੌਪਨੈਟ ਕੰਪਨੀ 'ਚ ਕੰਮ ਕਰਦਾ ਰਿਹਾ।
ਕਿਹੜੀ ਕੰਪਨੀ 'ਚ? ਸ਼ੌਪਨੈਟ, ਅੱਛਾ। ਇਹ ਕੰਪਨੀ ਕਾਹਦੀ ਹੈ ਇਹ?
ਇਹ ਕੰਪਨੀ ਦੇਸੀ ਦਵਾਈਆਂ ਬਣਾਉਂਦੀ ਆ, ਸੱਤ ਤਰ੍ਹਾਂ ਦੀਆਂ ਮੈਡੀਸਨ ਬਣਾਉਂਦੀ ਆ।
ਅੱਛਾ, ਉਹ ਐ ਜੇ ਤੁਸੀਂ ਮਤਲਬ ਜੌਬ ਕਰਦੇ ਸੀ ਉਹਦੇ ਵਿੱਚ, ਤੇ ਜੌਬ ਕਰਦੇ ਕਰਦੇ ਨੁਕਤਾ ਤੁਸੀਂ ਉਹ ਕੰਪਨੀ ਤੋਂ ਲੈਤਾ ਕਿ ਆਪਦੇ ਤੁਹਾਡੇ ਮਾਈਂਡ 'ਚ ਆਇਆ ਇਹ ਨੁਕਤਾ?
ਹਾਂਜੀ ਹਾਂਜੀ। ਮੰਨ ਲਓ ਉਹ ਕੰਪਨੀ ਦੇ ਪ੍ਰੋਡਕਟ ਸੀ, ਉਹਨਾਂ ਦੇ ਵਿੱਚੋਂ ਕੁਛ ਪਲੱਸ ਕਰਿਆ ਨਾ ਉਹਨਾਂ ਦੇ ਵਿੱਚੋਂ ਤੇ ਕੁਛ ਆਪਦੇ ਕੋਲੋਂ ਪ੍ਰੋਡਕਟ ਪਾ ਕੇ ਆਪ ਦਵਾਈ ਵਰਤੀ ਤੇ ਫਿਰ ਬਿਲਕੁਲ ਠੀਕ ਹੋ ਗਈ।
ਓਕੇ,
ਫਿਰ ਦਵਾਈ ਬਣਾ ਕੇ ਘਰੇ ਰੱਖੀ, ਘਰੇ ਰੱਖ ਕੇ ਜਦੋਂ ਵੀ ਕੋਈ ਆਉਂਦਾ ਸੀ ਉਹਨੂੰ ਇੱਕ ਚਮਚੇ ਦੋ ਚਮਚੇ ਆਪਾਂ ਫਰੀ 'ਚ ਦੇ ਦਿੰਦੇ ਸੀ ਵੀ ਚੱਲ ਕੋਈ ਗੱਲ ਨਹੀਂ, ਅੱਲਾ ਭਲਾ ਹੋ ਜੀ।
ਠੀਕ ਹੈ।
ਫਿਰ ਰਿਜ਼ਲਟ ਆਉਣ ਲੱਗ ਗਏ, ਲੋਕਾਂ ਦਾ ਪਿਆਰ ਮਿਲਿਆ। ਉਸ ਤੋਂ ਬਾਅਦ ਫਿਰ ਆਪਾਂ ਸੋਚਿਆ ਵੀ ਕਿਉਂ ਨਾ ਆਪਾਂ ਇਹਤੇ ਕੰਮ ਕਰ ਲਈਏ।
ਹੂੰ ਹੂੰ। ਕਿਆ ਬਾਤ ਹੈ। ਤੇ ਹੁਣ ਤੁਸੀਂ ਮੰਨ ਲਓ ਬ- ਬਕਾਇਦਾ ਇਹ ਤੇ ਕੰਮ ਕਰ ਰਹੇ ਹੋ ਨਾ, ਰਿਜ਼ਲਟ ਵਧੀਆ ਮਿਲ ਰਹੇ ਨੇ ਤੁਹਾਨੂੰ?
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ, ਮੰਨ ਲਓ ਸੌ ਪਰਸੈਂਟ ਰਿਜ਼ਲਟ ਮਿਲਦਾ।
ਸੌ ਪਰਸੈਂਟ। ਬਾਕੀ ਜੇ ਇਹ 'ਚ ਤੁਸੀਂ ਗਾਰੰਟੀ, ਫੁੱਲ ਗਾਰੰਟੀ ਦਿੰਦੇ ਹੋ, ਤੇਜ਼ਾਬ ਬਿਲਕੁਲ ਠੀਕ ਹੋ ਜਾਊਗਾ?
ਫੁੱਲ ਗਰੰਟੀ ਜੀ, ਹੰਡਰਡ ਪਰਸੈਂਟ, ਮੁੜ ਕੇ ਤੇਜ਼ਾਬ ਨਹੀਂ ਬਣੂਗਾ ਮੰਨ ਲਓ।
ਕਿੰਨਾ ਕੁ ਚਿਰ ਦਵਾਈ ਖਾਣੀ ਪੈਂਦੀ ਹੈ?
ਇਹ ਘੱਟੋ ਘੱਟ ਦੋ ਕੁ ਮਹੀਨੇ ਦਵਾਈ ਵਰਤ ਲਈ, ਵੈਸੇ ਤਾਂ ਪੰਜ ਚਾਰ ਦਿਨਾਂ ਬਾਅਦ ਮੰਨ ਲਓ ਸੈੱਟ ਹੋ ਜਾਂਦਾ ਤੇਜ਼ਾਬ।
ਸੈੱਟ ਹੋ ਜਾਂਦਾ, ਠੀਕ।
ਹਾਂਜੀ, ਡੇਢ ਤੋਂ ਦੋ ਮਹੀਨੇ ਦਵਾਈ ਵਰਤ ਲਈ। ਬਸ ਇਹ ਦਵਾਈ ਨਹੀਂ ਹੈਗੀ, ਇੱਕ ਆਯੁਰਵੈਦਿਕ ਇੱਕ ਮੰਨ ਲਓ ਖੁਰਾਕ ਆ।
ਖੁਰਾਕ ਹੈ।
ਜੇਕਰ ਤੁਸੀਂ ਰੂਟੀਨ ਦੇ ਵਿੱਚ ਮੰਨ ਲਓ ਡੇਲੀ ਇਹਨੂੰ ਆਪਦੇ ਰੂਟੀਨ ਦੇ ਵਿੱਚ ਸ਼ਾਮਲ ਕਰਦੇ ਹੋ, ਖਾਂਦੇ ਹੋ, ਤਾਂ ਤੁਹਾਨੂੰ ਕੋਈ ਵੀ ਬਿਮਾਰੀ ਨਹੀਂ ਲੱਗਦੀ।
ਅੱਛਾ।
ਇਹ ਦੇਸੀ ਜੜੀਆਂ ਬੂਟੀਆਂ ਨਾਲ ਤਿਆਰ ਕਰੀ ਹੋਈ ਹੈ, ਕੋਈ ਵੀ ਕੈਮੀਕਲ ਨਹੀਂ ਹੈਗਾ ਇਹਦੇ ਵਿੱਚ।
ਹੂੰ। ਕਿਸੇ ਵੀ ਪ੍ਰਕਾਰ ਦਾ ਤੇਜ਼ਾਬ ਹੋਵੇ ਹਨਾ, ਕਿਉਂਕਿ ਇੱਕ ਗੈਸ ਗੈਸ ਵੀ ਬਣਦੀ ਹੁੰਦੀ ਹੈ, ਉਹ ਵੀ ਠੀਕ ਕਰ ਦਿੰਦਾ।
ਹਾਂਜੀ, ਕੋਈ ਵੀ ਪ੍ਰੋਬਲਮ ਹੋਵੇ। ਹਾਂਜੀ ਹਾਂਜੀ, ਬਿਲਕੁਲ।
ਉਹ ਗੈਸ ਤੋਂ ਬਾਅਦ ਤੇਜ਼ਾਬ ਬਣ ਜਾਂਦਾ ਨਾ, ਸਿਰ ਨੂੰ ਚੜ੍ਹਨ ਲੱਗ ਜਾਂਦਾ, ਅੱਖਾਂ ਨੂੰ ਚੜ੍ਹਨ ਲੱਗ ਜਾਂਦਾ, ਤੇ ਲੀਵਰ ਦੇ ਵੀ ਤਾਂ ਬਹੁਤ ਸਾਈਡ ਇਫੈਕਟ ਨੇ ਨਾ ਤੇਜ਼ਾਬ ਦੇ।
ਹਾਂਜੀ ਹਾਂਜੀ, ਬਹੁਤ।
ਠੀਕ ਹੈ। ਤੇ ਬਾਕੀ ਇਹਦੀ ਵਿਧੀ ਕੀ ਹੈ, ਮੰਨ ਲਓ ਕਿਵੇਂ ਖਾਣੀ ਹੈ, ਦੱਸੋਗੇ ਸਾਡੇ ਦਰਸ਼ਕਾਂ ਨੂੰ?
ਇਹ ਸਵੇਰੇ ਨਿਰਣੇ ਕਾਲਜੇ ਗਰਮ ਪਾਣੀ ਨਾਲ ਯੂਜ਼ ਕਰਨੀ ਹੈ।
ਅੱਛਾ, ਕਿਵੇਂ ਮੰਨ ਲਓ?
ਜਦੋਂ ਤੁਸੀਂ ਗਰਮ ਪਾਣੀ ਨਾਲ ਦਵਾਈ ਲਓਗੇ ਉਦੋਂ ਪੇਟ ਸਾਫ਼ ਹੋਊਗਾ।
ਹੂੰ ਹੂੰ। ਠੀਕ ਹੈ।
ਜਦੋਂ ਦਿਨੇ ਦਵਾਈ ਲੈਣੀ ਹੈ, ਜੇ ਤਾਂ ਤੁਸੀਂ ਘਰੇ ਹੋ ਜਾਂ ਕਿਤੇ ਮੰਨ ਲਓ ਹੈ ਨਾ, ਫਿਰ ਤਾਂ ਕਿਸੇ ਚੀਜ਼ ਨਾਲ ਦਵਾਈ ਵਰਤ ਸਕਦੇ ਹੋ। ਮਤਲਬ ਜਦੋਂ ਦਿਨੇ ਤੁਸੀਂ ਠੰਡੇ ਪਾਣੀ ਨਾਲ ਦਵਾਈ ਲੈਣੀ ਆ ਤੇ ਸਵੇਰੇ ਗਰਮ ਪਾਣੀ ਨਾਲ ਯੂਜ਼ ਕਰਨੀ।
ਸਵੇਰੇ ਗਰਮ ਨਾਲ ਤੇ।
ਹਾਂਜੀ, ਗਰਮ ਪਾਣੀ ਨਾਲ ਦਵਾਈ ਯੂਜ਼ ਕਰੋਗੇ ਤਾਂ ਤੁਹਾਡਾ ਕੀ ਹੈ, ਪੇਟ ਸਾਫ਼ ਹੋਊਗਾ।
ਅੱਛਾ, ਮਤਲਬ ਜਿਹੜੇ ਅੰਤੜੀਆਂ ਦੇ ਵਿੱਚ ਕੋਈ ਚੀਜ਼ ਜੰਮੀ ਹੋਈ ਹੈ ਨਾ, ਵਾਧੂ ਘਾਟੂ ਬਾਹਰ ਨਿਕਲ ਜਾਂਦੀ ਹੈ ਹਨਾ, ਗੰਦਗੀ, ਜਿਹੜਾ ਮਲ ਮੂਤ ਮਲ ਮੂਤਰ ਰਾਹੀਂ ਹੈ ਨਾ, ਸਾਰਾ ਕੁਝ ਨਿਕਲ ਜਾਂਦਾ।
ਹਾਂ ਹਾਂਜੀ, ਗੰਦਗੀ ਵਗੈਰਾ ਗਈ ਉਹ ਮੰਨ ਲਓ ਸਾਫ਼ ਹੋ ਜੂ। ਹਾਂਜੀ।
ਹਾਂ। ਬਾਕੀ ਅਹ, ਕੋਈ ਅਹ, ਜਰੀਆ ਮੰਨ ਲਓ ਤੁਸੀਂ ਹੁਣ ਪਲੰਬਰ ਦਾ ਵੀ ਕੰਮ ਕਰਦੇ ਹੋ, ਇਹ ਦੋਵੇਂ ਚੀਜ਼ਾਂ ਐਡਜਸਟ ਕਿਵੇਂ ਕਰਦੇ ਵੀ ਹੁਣ ਯਾਰ ਵੈਦ ਬਣ ਜਾਈਏ, ਇਹ ਦਿਮਾਗ 'ਚ ਆਇਆ ਕਿ ਲੋਕਾਂ ਨੂੰ ਦੇਖ ਕੇ ਹਵਾ ਜਿਹੀ ਲੱਗ ਗਈ ਯਾਰ ਵੀ ਵੈਦ ਬਣੀ ਆ, ਵੀ ਲੋਕ ਵੀ ਨੋਟ ਛਾਪ ਰਹੇ ਛਾਪ ਰਹੇ ਨੇ, ਆਪਾਂ ਵੀ ਛਾਪਣ ਲੱਗ ਜਾਈਏ, ਇਹ ਦਿਮਾਗ 'ਚ ਕਿ ਨਹੀਂ ਹੈਗਾ?
ਨਹੀਂ ਨਹੀਂ, ਇੱਦਾਂ ਦਾ ਕੁਛ ਨਹੀਂ ਸੀ। ਮੈਂ ਤਾਂ ਬਸ ਸਿਰਫ ਆਪਣੇ ਵਾਸਤੇ ਦਵਾਈ ਬਣਾਈ ਸੀ ਤੇ ਜਦੋਂ ਦਵਾਈ ਮੁੱਕ ਜਾ, ਮੈਂ ਤਾਂ ਠੀਕ ਹੋ ਗਿਆ ਸੀ ਇੱਕ ਵਾਰੀ ਦਵਾਈ ਖਾ ਕੇ।
ਹਾਂ। ਹੂੰ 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 ਹੂੰ।
ਫਿਰ ਸ਼ੌਂਕੀਆ ਰੱਖ ਲਈ ਸੀ ਵੀ ਕਈ ਵਾਰ ਕੋਈ ਹੋਰ ਕਿਸੇ ਭੈਣ ਭਾਈ ਨੂੰ ਲੋੜ ਪੈ ਜਾਂਦੀ ਆ।
ਠੀਕ ਹੈ।
ਜਦੋਂ ਕੋਈ ਆਉਂਦਾ ਸੀ ਆਪਾਂ ਇੱਕ ਦੋ ਚਮਚੇ ਦੇ ਦਿੰਦੇ ਸੀ, ਫਿਰ ਕਾਫੀ ਡਿਮਾਂਡ ਵੱਧਦੀ ਗਈ, ਡੇਢ ਦੋ ਸੌ ਤੋਂ ਪਲੱਸ ਲੋਕਾਂ ਨੇ ਮੰਨ ਲਓ ਡਿਮਾਂਡ ਕਰੀ।
ਅੱਛਾ। ਹੂੰ ਹੂੰ ਹੂੰ।
ਤਾਂ ਫਿਰ ਰਿਸ਼ਤੇਦਾਰੀ 'ਚ ਵੀ ਫੋਨ ਆਉਣ ਲੱਗੇ, ਅਸੀਂ ਠੀਕ ਹੋ ਗਏ ਵੀ ਤੁਸੀਂ ਉਹ ਦਵਾਈ ਬਣਾ ਕੇ ਦਿਓ। ਫਿਰ ਅਸੀਂ ਆਪਾਂ ਨੇ ਸੋਚਿਆ ਵੀ ਕਿਉਂ ਨਾ ਆਪਾਂ ਇਹ ਵਿਸ਼ੇ 'ਤੇ ਮੰਨ ਲਓ ਕੰਮ ਕਰ ਲਈਏ, ਹੈ ਨਾ, ਵੀ ਲੋਕਾਂ ਦਾ ਭਲਾ ਗਾ।
ਹੂੰ ਹੂੰ ਹੂੰ, ਠੀਕ।
ਅਤੇ ਜੋ ਮੈਂ ਪਲੰਬਰ ਦਾ ਵਰਕ ਕਰ ਰਿਹਾ ਸੀ, ਉਹ ਵੀ ਵਧੀਆ ਕੰਮ ਚੱਲ ਰਿਹਾ ਮਾਲਕ ਦੀ ਕਿਰਪਾ ਨਾਲ।
ਹਾਂ, ਹੁਣ ਛੱਡਦੇ ਕਿ ਨਹੀਂ ਉਹ ਕੰਮ?
ਵੀ ਉਹ ਥੋੜ੍ਹਾ ਜਿਹਾ ਹੁਣ ਘਟਾਇਆ ਹੋਇਆ ਮੰਨ ਲਓ ਕੰਮ।
ਇਹ ਵਧੀਆ ਚੱਲਣ ਲੱਗ ਗਿਆ ਇੱਧਰ ਥੋੜ੍ਹਾ।
ਹਾਂ, ਇੱਧਰ ਵਧੀਆ ਚੱਲ ਰਿਹਾ, ਮੰਨ ਲਓ ਰ- ਲੋਕਾਂ ਦਾ ਬਹੁਤ ਰਿਸਪੋਂਸ ਮਿਲ ਰਿਹਾ, ਤਾਂ ਕਰਕੇ ਵੀ ਲੋਕਾਂ ਦੇ ਪਿਆਰ ਦੇਖ ਕੇ ਚਲੋ ਇੱਧਰ ਆਪਾਂ ਫਿਰ ਹੁਣ ਥੋੜ੍ਹਾ ਜਿਹਾ ਜ਼ਿਆਦਾ ਧਿਆਨ ਕਰਿਆ। ਹੋਰ ਵੀ ਕਾਫੀ ਪ੍ਰੋਡਕਟ ਨੇ, ਮੰਨ ਲਓ ਵੀ ਤੁਹਾਨੂੰ ਦੱਸਾਂਗੇ।
ਇਹ ਹੁਣ ਜੇ ਦਵਾਈ ਲੈਣੀ ਹੋਵੇ ਕਿਸੇ ਵੀ ਮੇਰੇ ਵੀਰ ਭੈਣ ਭਰਾ ਨੇ ਤਾਂ ਇਹ ਕਿੱਥੋਂ, ਅਹ, ਆਪਦਾ ਐਡਰੈਸ ਦੱਸ ਦਿਓ ਨਾ ਵੀ ਕਿੱਥੋਂ ਵੀ ਲੈ ਸਕਦਾ, ਜਾਂ ਕੋਰੀਅਰ ਵਗੈਰਾ, ਜਾਂ ਕੋਈ ਬਾਹਰ ਬੈਠਾ ਉਹਨੂੰ ਕਿਵੇਂ ਮੰਗਵਾ ਸਕਦਾ, ਦੱਸੋਗੇ ਮਾੜਾ ਜਿਹਾ?
ਇਹ ਆਪਾਂ ਆਪਣਾ ਪਿੰਡ ਭੀਖੀ, ਜ਼ਿਲ੍ਹਾ ਮਾਨਸਾ, ਮੇਰਾ ਨਾਮ ਸਰਦਾਰ ਮਾਨ ਸਿੰਘ। ਮੰਨ ਲਓ ਤੁਸੀਂ ਫੋਨ ਰਾਹੀਂ ਦਵਾਈ ਮੰਗਵਾ ਸਕਦੇ ਹੋ, ਕੋਰੀਅਰ ਕਰ ਦਾਂਗੇ ਆਪਾਂ, ਘਰ ਬੈਠੇ ਦਵਾਈ ਮੰਗਵਾ ਸਕਦੇ ਹੋ, ਕਿਸੇ ਨੂੰ ਕੋਈ ਵੀ ਪ੍ਰੋਬਲਮ ਆ।
ਦੋਸਤੋ, ਮਾਨ ਮਾ- ਮਾਨ ਜੀ ਨੇ ਦੱਸਤਾ ਵੀ ਦਵਾਈ ਬਾਰੇ ਹੈ ਨਾ, ਇਹ ਆਯੁਰਵੈਦਿਕ ਹੈ। ਇਹ ਇਹ ਮੈਂ ਵਰਤੋਂ ਮੈਂ ਵੀ ਕੀਤੀ ਹੈ ਇਹਦੀ ਤਿੰਨ ਚਾਰ ਦਿਨ ਪਹਿਲਾਂ, ਮੈਨੂੰ ਵੀ ਬਹੁਤ ਫਰਕ ਹੈ ਅਹ ਲੱਗਿਆ।
ਬਸ।
ਇਹ ਮੈਡੀਸਨ ਬਹੁਤ ਵਧੀਆ ਹੈ। ਬਾਕੀ ਮਾਨ ਜੀ, ਜੇ ਅਹ, ਖਾਣ 'ਚ ਵੀ ਟੇਸਟੀ ਹੈ ਨਾ, ਚੂਰਨ ਵਰਗੀ ਹੈ, ਸਵਾਦ ਹੈ। ਬਾਕੀ ਮਾਨ ਜੀ ਦਾ ਕੋਈ ਇਹਦੇ ਵਿੱਚ ਲਾਲਚ ਨਹੀਂ ਹੈਗਾ ਵੀ ਇਹਨੇ ਪੈਸੇ ਕਮਾਉਣੇ ਨੇ, ਕਿਉਂਕਿ ਤੇਜ਼ਾਬ ਦੋਸਤੋ, ਤੇਜ਼ਾਬ ਦੀ ਜਿਹੜੀ ਬਿਮਾਰੀ ਹੈ ਉਹ ਅੱਜ ਕੱਲ੍ਹ ਨੜਿੰਨਵੇਂ ਪਰਸੈਂਟ ਬੱਚੇ ਤੋਂ ਲੈ ਕੇ ਨਾ ਬਜ਼ੁਰਗ ਤੱਕ ਸਭ ਨੂੰ ਹੋ ਰਿਹਾ। ਸੋ ਇਹ ਦਵਾਈ ਤੁਸੀਂ ਇੱਕ ਵਾਰ ਵਰਤੋਂ ਕਰੋ ਤੇ ਰਿਜ਼ਲਟ ਮਿਲਿਆ। ਢਾਈ ਅ, ਕਿੰਨੇ ਦਾ ਰੇਟ ਹੈ ਜੀ? ਤਿੰਨ ਸੌ ਕੁ?
ਤਿੰਨ ਸੌ ਰੁਪਏ ਮੰਥਲੀ।
ਅੱਛਾ, ਮੰਥਲੀ ਹੈ ਨਾ, ਮਹੀਨੇ ਦੀ ਦਵਾਈ ਦਿੰਦੇ ਹੋ।
ਹਾਂ, ਮਹੀਨੇ ਦੀ ਦਵਾਈ ਤਿੰਨ ਸੌ।
ਉਹ ਦਿਖਾ ਦਿਓ ਪੈਕਟ ਜਿਹੜੇ ਤੁਸੀਂ ਲੈ ਕੇ ਆਏ ਹੋ ਨਾਲ। ਕਿਆ ਭੁੱਕੀ ਵਰਗੀ ਲੱਗਦੀ ਹੈ ਨਾ।
ਨਹੀਂ, ਭੁੱਕੀ ਨਹੀਂ ਹੈਗੀ, ਭੁੱਕੀ ਵਰਗੀ ਲੱਗਦੀ ਹੈ, ਭੁੱਕੀ ਨਹੀਂ ਹੈਗੀ।
ਨਾ ਭੁੱਕੀ ਦਾ ਵੈਸੇ ਇੰਨੀ ਸਸਤੀ ਵੀ ਨਹੀਂ ਹੋਣੀ ਫਿਰ।
ਬਾਕੀ ਇਹਦੇ ਵਿੱਚ ਜਿਹੜੀਆਂ ਚੀਜ਼ਾਂ ਨੇ, ਮੰਨ ਲਓ ਜਿਵੇਂ ਰੇਟ ਆ ਨਾ ਜੀ, ਵੀ ਘੱਟੋ ਘੱਟ ਜਿਵੇਂ ਹਰੀਆਂ ਇਲਾਇਚੀਆਂ ਪੰਜ ਹਜ਼ਾਰ ਰੁਪਏ ਕਿੱਲੋ ਨੇ, ਤੁਸੀਂ ਆਪ ਦੇਖੋ।
ਹੂੰ ਹੂੰ। ਹਾਂ ਹਾਂ, ਸਹੀ ਗੱਲ। ਹੂੰ ਹੂੰ ਹੂੰ।
ਜੋ ਹੋਰ ਚੀਜ਼ਾਂ ਨੇ ਚਾ- ਤਿੰਨ ਚਾਰ ਸੌ ਰੁਪਏ ਕਿੱਲੋ ਨੇ, ਮਤਲਬ ਚਾਰ ਸੌ ਰੁਪਏ ਕਿੱਲੋ ਤੋਂ ਪਲੱਸ ਚੀਜ਼ਾਂ ਨੇ।
ਹੂੰ ਹੂੰ ਹੂੰ। ਪਲੱਸ ਨੇ।
ਹੁਣ ਪੰਜ ਹਜ਼ਾਰ ਰੁਪਏ ਕਿੱਲੋ ਚੀਜ਼ ਜਿਹੜੀ ਇਹਦੇ ਵਿੱਚ ਪਾਈ ਹੋਈ ਹੈ।
ਕਹਿਣ ਦਾ ਮਤਲਬ ਤੁਸੀਂ ਤਾਂ ਪੰਜਾਹ ਸੱਠ ਰੁਪਏ ਇੱਕ ਪੁੜੀ ਮਗਰੀ ਕਮਾਉਂਦੇ ਹੋ।
ਹਾਂਜੀ ਹਾਂ, ਜਿਹੜੀ ਕੋਈ ਵੀ ਪ੍ਰੋਡਕਟ ਮੰਨ ਲਓ ਇਹਦੇ ਵਿੱਚ ਆਉਂਦਾ, ਅਸੀਂ ਇਹ ਨਹੀਂ ਹੈਗਾ ਵੀ ਉਹਨਾਂ ਨੇ ਸਾਨੂੰ ਆਹ ਡੱਬੀ ਦੇਤੀ ਵੀ ਡੱਬੀ ਦੇ ਵਿੱਚ ਸਿਰਫ ਪੈਕਿੰਗ ਕਰੀ ਹੋਈ ਕੋਈ ਚੀਜ਼ ਤੁਸੀਂ ਲੈ ਜਾਓ।
ਹਾਂ। ਹੂੰ ਹੂੰ ਹੂੰ।
ਅਸੀਂ ਚੀਜ਼ ਆਪਦੇ ਹੱਥੀਂ ਲਿਆਉਂਦੇ ਹਾਂ, ਜਿਵੇਂ ਕਾਲੀਆਂ ਮਿਰਚਾਂ ਪਾਉਂਦੇ ਹਾਂ, ਉਹ ਅਸੀਂ ਸਾਬਤੀਆਂ ਲਿਆਉਂਦੇ ਹਾਂ, ਲਿਆ ਕੇ ਸਾਹਮਣੇ ਧੁੱਪੇ ਸੁਕਾ ਕੇ ਫਿਰ ਉਹਨੂੰ ਗ੍ਰਾਈਂਡ ਕਰਦੇ ਹਾਂ।
ਹੂੰ ਹੂੰ।
ਮੰਨ ਲਓ ਉੱਥੋਂ ਚੀਜ਼ ਗ੍ਰਾਈਂਡ ਕਰੀ ਨਹੀਂ ਲਿਆਉਂਦੇ।
ਪੂਰੇ ਆਯੁਰਵੈਦਿਕ ਤਰੀਕੇ ਨਾਲ ਤੁਸੀਂ ਉਹ ਦਵਾਈਆਂ ਬਣਾਉਂਦੇ ਹੋ ਨਾ।
ਹਾਂਜੀ ਹਾਂ, ਹਾਂ, ਸਾਰਾ ਆਪਦੇ ਦੇਖ ਰੇਖ ਹੇਠ ਮੰਨ ਲਓ ਜੋ ਵੀ ਕੰਮ ਕਰਦੇ ਹਾਂ, ਮੰਨ ਲਓ ਆਪਦੀ ਤਸੱਲੀ ਬਖਸ਼ ਕਰ ਰਹੇ ਹਾਂ, ਵੀ ਇਹ ਨਹੀਂ ਹੈਗਾ ਵੀ ਉੱਥੋਂ ਪ੍ਰੋਡਕਟ ਲਿਆਂਦਾ ਕੋਈ, ਲਿਆ ਕੇ ਬਸ ਇਹ 'ਚ ਪਾਤਾ ਅਗਲੇ ਨੂੰ ਦੇ ਦਿੱਤਾ, ਉਹਦਾ ਕੋਈ ਫਾਇਦਾ ਨਹੀਂ।
ਹੂੰ ਹੂੰ। ਠੀਕ, ਮਤਲਬ ਪੂਰੀ ਗਾਰੰਟੀ ਹੈ ਤੁਹਾਡੀ।
ਹਾਂਜੀ ਹਾਂਜੀ।
ਆਹੋ। ਬਾਕੀ ਦੋਸਤੋ, ਇੱਕ ਵਾਰ ਅਜਮਾ ਲਓ, ਤਿੰਨ ਕੁ ਸੌ ਰੁਪਈਆ ਕੋਈ ਜ਼ਿਆਦਾ ਵੀ ਨਹੀਂ। ਜੇ ਤੁਸੀਂ ਕੋਰੀਅਰ ਰਾਹੀਂ ਮੰਗਵਾਉਣਾ ਚਾਹੁੰਦੇ ਹੋ ਤਾਂ ਉਹਦਾ ਕੋਰੀਅਰ ਖਰਚਾ ਅਲੱਗ ਹੋਊਗਾ, ਪਲੱਸ ਤਿੰਨ ਸੌ ਪਲੱਸ।
ਜੋ ਵੀ ਹੋਇਆ। ਬਾਕੀ ਸਕਰੀਨ ਦੇ ਥੱਲੇ ਜਿਹੜਾ ਨੰਬਰ ਚੱਲ ਰਿਹਾ, ਤੁਸੀਂ ਇਹ ਮਾਨ ਜੀ ਦਾ ਨੰਬਰ ਹੈ, ਮਾਨਾ ਜੀ ਦਾ, ਤੁਸੀਂ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ ਤੇ ਜੇ ਜੇ ਤੁਹਾਨੂੰ ਦਵਾਈ ਜ਼ਰੂਰਤ ਹੈ ਤਾਂ ਤੁਸੀਂ ਮੰਗਵਾ ਸਕਦੇ ਹੋ। ਮਾਨ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਜੀ, ਧੰਨਵਾਦ।